ਇਹ ਪਾਸਪੋਰਟ ਤਾਂ ਪੇਮੈਂਟ ਨਹੀਂ ਦੇ ਰਹੇ ਜੀ।
ਕਿੰਨੀ ਪੇਮੈਂਟ?
ਪੇਮੈਂਟ ਹੈਗਾ ਚਾਲੀ ਲੱਖ।
ਚਾਲੀ ਲੱਖ ਰੁਪਏ?
ਹਾਂਜੀ।
ਫਸ ਕਿੱਦਾਂ ਗਏ?
ਫਸ ਗਏ ਮੈਂ ਇੱਦਾਂ ਹੀ।
ਕਿੱਥੇ ਭੇਜਣਾ ਜੀ ਬੱਚੇ ਨੂੰ?
ਮੈਂ ਕੈਨੇਡਾ।
ਕੈਨੇਡਾ?
ਹਾਂਜੀ।
ਇਹਨਾਂ ਨੇ ਕੀ ਦੇ ਕੇ ਝਾਂਸਾ ਦਿੱਤਾ ਪਹਿਲੇ?
ਹਾਂਜੀ।
ਝਾਂਸਾ ਕੀ ਦਿੱਤਾ?
ਭੇਜਾਂਗੇ ਵਧੀਆ, ਬਹੁਤ ਵਧੀਆ।
ਬਾਹਰ ਭੇਜਾਂਗੇ।
ਹਾਂਜੀ।
ਤੇ ਇਹਨਾਂ ਦੀ ਦੋਨੋਂ ਕੁੜੀਆਂ ਨੇ ਕੈਨੇਡਾ ਜਾਣ ਲਈ ਇੱਥੇ ਵੀਜ਼ਾ ਲਵਾਇਆ ਸੀ। ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਸੀ ਕਿ ਪੱਚੀ ਅਗਸਤ ਲਾਸਟ ਹੈ, ਪੱਚੀ ਅਗਸਤ ਨੂੰ ਜੇ ਵੀਜ਼ਾ ਨਹੀਂ ਆਂਦਾ ਜਾਂ ਪਾਸਪੋਰਟ ਜਾਂ ਡਾਕੂਮੈਂਟਸ ਅਸੀਂ ਤੁਹਾਨੂੰ ਨਹੀਂ ਦਿੰਦੇ, ਤੁਹਾਨੂੰ ਛੱਬੀ ਤਰੀਕ ਨੂੰ ਸਾਰੇ ਪੈਸੇ ਵਾਪਸ ਦੇ ਦਾਂਗੇ। ਸਰ, ਇਹਨਾਂ ਨੇ ਸਾਨੂੰ ਚੈੱਕ ਦਿੱਤਾ ਸੀ, ਪਰ ਚੈੱਕ ਦੇਣ ਤੋਂ ਬਾਅਦ ਇਹ ਬੰਦਾ ਆਪ ਮੁੱਕਰ ਗਿਆ ਕਿ ਠੀਕ ਹੈ, ਜਾਓ ਤੁਸੀਂ ਜੋ ਕਰਨਾ ਕਰੋ।
ਇਹਨਾਂ ਦਾ ਕੰਮ ਹੁੰਦਾ, ਇਹਨਾਂ ਦੀ ਫਿਤਰਤ ਹੁੰਦੀ ਹੈ ਕਿ ਪੈਸਾ ਲੈ ਲਿਆ, ਗਬਨ ਕਰ ਲਿਆ, ਨੌ ਦੋ ਗਿਆਰਾਂ ਹੋ ਜਾਓ।
ਹਾਂਜੀ, ਇਹਨਾਂ ਦੇ ਕੋਲ ਚਾਲੀ ਲੱਖ ਰੁਪਈਆ ਮੇਰਾ ਤੇ ਬੱਚਿਆਂ ਦੇ ਨਾਲ ਜਿਹੜੀ ਖਰਾਬੀ ਹੁਣ ਹੋ ਰਹੀ ਹੈ, ਗੱਲ ਇਹ ਕਿ ਸਾਨੂੰ ਪਾਸਪੋਰਟ ਵੀ ਨਹੀਂ ਦੇ ਰਹੇ, ਡਾਕੂਮੈਂਟ ਵੀ ਨਹੀਂ ਦੇ ਰਹੇ, ਪੈਸਾ ਤਾਂ ਦੂਰ ਦੀ ਗੱਲ। ਫਰਵਰੀ ਵਿੱਚ ਅਸੀਂ ਇਹਨਾਂ ਨੂੰ ਪੈਸਾ ਦਿੱਤਾ, ਫੈਬਰੂਅਰੀ ਦੇ ਵਿੱਚ ਚਾਲੀ ਲੱਖ ਰੁਪਈਆ। ਇਹਨਾਂ ਨੇ ਉਸ ਤੋਂ ਬਾਅਦ ਕਿਹਾ ਕਿ ਅੱਠ ਮਹੀਨੇ ਵੇਟ ਕਰੋ, ਅਸੀਂ ਤੁਹਾਨੂੰ ਵੀਜ਼ਾ ਦਵਾਣਾ ਹੀ ਦਵਾਣਾ ਹੈ। ਤੇ ਅੱਜ ਅੱਠ ਮਹੀਨੇ ਵੇਟ ਕਰਨ ਤੋਂ ਬਾਅਦ ਸਤੰਬਰ ਦੇ ਵਿੱਚ ਇਹਨਾਂ ਨੇ ਕਿਹਾ ਅਸੀਂ ਭੇਜਾਂਗੇ, ਤੇ ਹੁਣ ਇਹ ਬੱਚਿਆਂ ਨੂੰ ਭੇਜ ਹੀ ਨਹੀਂ ਰਹੇ।
ਸਰ, ਚੈੱਕ ਮੰਗਿਆ, ਚੈੱਕ ਇਹਨਾਂ ਨੂੰ ਤੀਹ ਲੱਖ ਦਾ ਚੈੱਕ ਭਰ ਕੇ ਦਿੱਤਾ ਮੈਮ ਨੂੰ, ਦਸ ਦਿਨ ਬਾਅਦ ਲੱਗਣਾ, ਡੇਟ ਆਪਣੀ ਮਨਪਸੰਦ ਪਵਾ ਕੇ ਗਏ ਨੇ ਇਹ, ਤੇ ਇਹਨਾਂ ਨੂੰ ਚੈੱਕ ਦਿੱਤਾ ਹੈ। ਤੇ ਉਸ ਤੋਂ ਪਹਿਲੇ ਆ ਕੇ ਸਰ ਬਹਿਸ ਕਰਨ ਦਾ ਤਾਂ ਕੋਈ ਲੌਜੀਕ ਬਣਦਾ ਨਹੀਂ ਨਾ ਫਿਰ।